ਅਗਲੀ ਖਬਰ ਵੱਲ ਚਲੀਏ, ਕਹਿੰਦੇ ਵੀ California ਹੁਣ $160 ਮਿਲੀਅਨ ਲੂਜ਼ ਕਰਨ ਜਾ ਰਿਹਾ ਆ, ਕਿਉਂਕਿ 17,000 ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਾ ਜੋ ਇਸ਼ੂ ਆ ਉਹ ਬਣ ਚੁੱਕਾ ਆ, ਕਿਉਂਕਿ ਉਸ ਨੂੰ ਡਿਲੇ ਕੀਤਾ ਗਿਆ ਆ। ਯਾਹੂ ਦੇ ਉੱਤੇ ਨਿਊਜ਼ ਆ ਅੱਜ ਦੀ ਇਹ। ਟਰਾਂਸਪੋਰਟੇਸ਼ਨ ਸੈਕਟਰੀ ਨੇ ਪਹਿਲਾਂ $40 ਮਿਲੀਅਨ ਦੀ ਜਿਹੜੀ ਫੈਡਰਲ ਫੰਡਿੰਗ ਆ ਉਸ ਨੂੰ ਵਿਦਹੈਲਡ ਕੀਤਾ ਸੀ, ਤੇ ਕਿਉਂਕਿ ਉਹਦੇ ਚ ਕਹਿੰਦੇ ਵੀ California ਵਾਲੇ ਇੰਗਲਿਸ਼ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟ ਜਿਹੜੀ ਟਰੱਕਰਸ ਦੇ ਲਈ ਆ ਉਹਨੂੰ ਨਹੀਂ ਜਿਹੜਾ ਲਾਗੂ ਕਰ ਰਹੇ ਹੈਗੇ। ਤੇ ਹੁਣ ਜਿਹੜੇ 17,000 ਲੋਕਾਂ ਦੇ ਲਾਇਸੈਂਸ ਸਸਪੈਂਡ ਹੋਏ ਸੀ ਉਹਨਾਂ ਨੂੰ ਐਕਸਟੈਂਡ ਕਰ ਦਿੱਤਾ ਗਿਆ ਸੀ 2 ਮਹੀਨੇ ਦੇ ਲਈ। ਉਸ ਨੂੰ ਲੈ ਕੇ ਜੋ ਹੁਣ ਟਰਾਂਸਪੋਰਟੇਸ਼ਨ ਸੈਕਟਰੀ ਆ ਸ਼ਾਨ ਡਫੀ ਹੁਣੀ, ਉਹਨੇ ਇਹ ਕਿਹਾ ਵੀ ਜਿਹੜਾ $160 ਮਿਲੀਅਨ ਹੋਰ California ਹਾਈਵੇਜ਼ ਨੂੰ ਮਿਲਣਾ ਸੀਗਾ ਉਹ ਜਿਹੜਾ ਅਸੀਂ ਵਿਦ ਹੋਲਡ ਕਰਨ ਜਾ ਰਹੇ ਹੈਗੇ ਆ।
ਜੀ, ਸ਼ੌਨ ਡਫੀ ਨੇ ਜਿਹੜਾ ਅਧਿਕਾਰਤ ਤੌਰ ਦੇ ਉੱਤੇ ਅਫੀਸ਼ੀਅਲ ਕਰ ਦਿੱਤਾ ਵੀ FMCSA ਕਹਿੰਦੇ ਵੀ $160 ਮਿਲੀਅਨ ਉਹਨਾਂ ਨੂੰ ਰੋਕ ਲਿਆ ਆ, ਕਿਉਂਕਿ 5 ਜਨਵਰੀ ਤੱਕ ਜਿਹੜੇ 17,000 ਇਲੀਗਲੀ ਇਸ਼ੂਡ ਉਹਨਾਂ ਦੇ ਕਹਿਣ ਮੁਤਾਬਕ ਲਾਇਸੈਂਸ ਆ ਉਹਨਾਂ ਨੂੰ ਕੈਂਸਲ ਕਰਨ ਤੋਂ ਇਹਨਾਂ ਨੇ ਨਾ ਕਰ ਦਿੱਤੀ ਸੀ। California ਤੇ FMCSA ਇੱਕ ਦੂਜੇ ਦੇ ਨਾਲ ਮਿਹਣੋ ਮਿਹਣੀ ਹੋ ਰਹੇ ਸੀਗੇ, ਇੱਕ ਦੂਜੇ ਦੇ ਉੱਤੇ ਤੋਹਮਤਾਂ ਲੱਗ ਰਹੀਆਂ ਸੀ, ਪਰ ਇਸੇ ਦੇ ਦਰਮਿਆਨ ਜਿਹੜੇ ਨਾਨ ਡੋਮਿਸਾਈਲਡ CDL holders ਆ ਉਹ ਇੱਕ ਜਿਹੜਾ ਗੇਂਦ ਦੇ ਵਾਂਗੂ ਕਦੀ ਖੱਬੇ ਕਦੀ ਸੱਜੇ, ਉਹ ਉਹਨਾਂ ਦਾ જે ਸਿਚੁਏਸ਼ਨ ਆ ਉਹ ਬਣੀ ਪਈ ਸੀ। ਸੋ ਅੱਜ ਜਿਹੜਾ ਉਹਨਾਂ ਨੇ ਕਨਫਰਮ ਕਰ ਦਿੱਤਾ ਵੀ $160 ਮਿਲੀਅਨ ਦੀ ਜਿਹੜੀ ਰਾਸ਼ੀ ਆ ਉਸ ਨੂੰ ਇਹਨਾਂ ਨੇ ਜਿਹੜਾ ਹੁਣ ਰੋਕ ਦਿੱਤਾ ਹੈਗਾ ਆ।
ਅਗਲੀ ਖਬਰ ਵੱਲ ਚਲੀਏ, ਕਹਿੰਦੇ ਵੀ California ਹੁਣ $160 ਮਿਲੀਅਨ ਲੂਜ਼ ਕਰਨ ਜਾ ਰਿਹਾ ਆ, ਕਿਉਂਕਿ 17,000 ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਾ ਜੋ ਇਸ਼ੂ ਆ ਉਹ ਬਣ ਚੁੱਕਾ ਆ, ਕਿਉਂਕਿ ਉਸ ਨੂੰ ਡਿਲੇ ਕੀਤਾ ਗਿਆ ਆ। ਯਾਹੂ ਦੇ ਉੱਤੇ ਨਿਊਜ਼ ਆ ਅੱਜ ਦੀ ਇਹ। ਟਰਾਂਸਪੋਰਟੇਸ਼ਨ ਸੈਕਟਰੀ ਨੇ ਪਹਿਲਾਂ $40 ਮਿਲੀਅਨ ਦੀ ਜਿਹੜੀ ਫੈਡਰਲ ਫੰਡਿੰਗ ਆ ਉਸ ਨੂੰ ਵਿਦਹੈਲਡ ਕੀਤਾ ਸੀ, ਤੇ ਕਿਉਂਕਿ ਉਹਦੇ ਚ ਕਹਿੰਦੇ ਵੀ California ਵਾਲੇ ਇੰਗਲਿਸ਼ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟ ਜਿਹੜੀ ਟਰੱਕਰਸ ਦੇ ਲਈ ਆ ਉਹਨੂੰ ਨਹੀਂ ਜਿਹੜਾ ਲਾਗੂ ਕਰ ਰਹੇ ਹੈਗੇ। ਤੇ ਹੁਣ ਜਿਹੜੇ 17,000 ਲੋਕਾਂ ਦੇ ਲਾਇਸੈਂਸ ਸਸਪੈਂਡ ਹੋਏ ਸੀ ਉਹਨਾਂ ਨੂੰ ਐਕਸਟੈਂਡ ਕਰ ਦਿੱਤਾ ਗਿਆ ਸੀ 2 ਮਹੀਨੇ ਦੇ ਲਈ। ਉਸ ਨੂੰ ਲੈ ਕੇ ਜੋ ਹੁਣ ਟਰਾਂਸਪੋਰਟੇਸ਼ਨ ਸੈਕਟਰੀ ਆ ਸ਼ਾਨ ਡਫੀ ਹੁਣੀ, ਉਹਨੇ ਇਹ ਕਿਹਾ ਵੀ ਜਿਹੜਾ $160 ਮਿਲੀਅਨ ਹੋਰ California ਹਾਈਵੇਜ਼ ਨੂੰ ਮਿਲਣਾ ਸੀਗਾ ਉਹ ਜਿਹੜਾ ਅਸੀਂ ਵਿਦ ਹੋਲਡ ਕਰਨ ਜਾ ਰਹੇ ਹੈਗੇ ਆ।
ਜੀ, ਸ਼ੌਨ ਡਫੀ ਨੇ ਜਿਹੜਾ ਅਧਿਕਾਰਤ ਤੌਰ ਦੇ ਉੱਤੇ ਅਫੀਸ਼ੀਅਲ ਕਰ ਦਿੱਤਾ ਵੀ FMCSA ਕਹਿੰਦੇ ਵੀ $160 ਮਿਲੀਅਨ ਉਹਨਾਂ ਨੂੰ ਰੋਕ ਲਿਆ ਆ, ਕਿਉਂਕਿ 5 ਜਨਵਰੀ ਤੱਕ ਜਿਹੜੇ 17,000 ਇਲੀਗਲੀ ਇਸ਼ੂਡ ਉਹਨਾਂ ਦੇ ਕਹਿਣ ਮੁਤਾਬਕ ਲਾਇਸੈਂਸ ਆ ਉਹਨਾਂ ਨੂੰ ਕੈਂਸਲ ਕਰਨ ਤੋਂ ਇਹਨਾਂ ਨੇ ਨਾ ਕਰ ਦਿੱਤੀ ਸੀ। California ਤੇ FMCSA ਇੱਕ ਦੂਜੇ ਦੇ ਨਾਲ ਮਿਹਣੋ ਮਿਹਣੀ ਹੋ ਰਹੇ ਸੀਗੇ, ਇੱਕ ਦੂਜੇ ਦੇ ਉੱਤੇ ਤੋਹਮਤਾਂ ਲੱਗ ਰਹੀਆਂ ਸੀ। ਪਰ ਇਸੇ ਦੇ ਦਰਮਿਆਨ ਜਿਹੜੇ ਨਾਨ ਡੋਮਿਸਾਈਲਡ CDL holders ਆ, ਉਹ ਇੱਕ ਜਿਹੜਾ ਗੇਂਦ ਦੇ ਵਾਂਗੂ ਕਦੀ ਖੱਬੇ ਕਦੀ ਸੱਜੇ, ਉਹ ਉਹਨਾਂ ਦਾ ਜਿਹੜੀ ਸਿਚੁਏਸ਼ਨ ਆ ਉਹ ਬਣੀ ਪਈ ਸੀ। ਸੋ ਅੱਜ ਜਿਹੜਾ ਉਹਨਾਂ ਨੇ ਕਨਫਰਮ ਕਰ ਦਿੱਤਾ ਵੀ $160 ਮਿਲੀਅਨ ਦੀ ਜਿਹੜੀ ਰਾਸ਼ੀ ਆ, ਉਸ ਨੂੰ ਇਹਨਾਂ ਨੇ ਜਿਹੜਾ ਹੁਣ ਰੋਕ ਦਿੱਤਾ ਹੈਗਾ ਆ।